ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ੍ਰੀ ਗੌਰਵ ਯਾਦ ਆਈਪੀਐਸ ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਗਈ ਹੈ ਇਹ ਸਾਰੀ ਪੰਜਾਬ ਸਟੇਟ ਵਿੱਚ ਉਹਦੀ ਨਰਤੀ ਦੇ ਤਾਜ ਜਿਹੜਾ ਗਰਦਾਸਪੁਰ ਪੁਲਿਸ ਵਿੱਚ ਸ੍ਰੀ ਹਰੀਸ਼ ਦੇਮਾ ਐਸਐਸਪੀ ਗਰਦਾਸਪੁਰ ਦੇ ਹਦਾਇਤਾਂ ਦੇ ਅਨੁਸਾਰ ਦਲਪ੍ਰਿਤ ਆਈਪੀਐਸ ਆਈਪੀਐਸ ਐਸਪੀ ਦਿਨਾਂਗਰ ਉਹਦੀ ਅਗਵਾਈ ਦੇ ਵਿੱਚ ਐਸਏ ਗੁਰਵਿੰਦਰ ਸਿੰਘ ਇਨਚਾਰਜ ਸਪੈਸ਼ਲ ਬ੍ਰਾਂਚ ਮੋਲਰ ਐਸ ਐਚਓ ਪੁਰਾਣਾ ਸ਼ਾਲਾ ਤੇ ਇੱਕ ਜੁਆਇੰਟ ਪ੍ਰੇਸ਼ਰ ਕਾਉਂਟਰ ਇੰਟੈਲੀਜੈਂਸ ਦੀ ਟੀਮ ਸੀ ਇਹ ਪਿੰਡ ਪਟੀਆਂ ਇਹ ਟੀਪਰਨ ਦੇ ਨੇੜੇ ਇਹ ਤੇ ਜਿਹੜਾ ਹੈਗਾ ਰਿਕਮਾਦ ਦੇ ਖੇਤ ਵਿੱਚੋਂ ਦੋਸ਼ੀ ਤਰਮਨ ਤਰਿੰਦਰ ਸ਼ਾ ਤੇ ਬਬਲੂ ਯਾਦਵ ਇਹ ਸੀਤਾਮੜੀ ਬਿਹਾਰ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੇ ਕਬਜ਼ੇ ਵਿੱਚੋਂ 750 ਗ੍ਰਾਮ ਜਿਹੜੀ ਅਫੀਮ ਜਿਹੜੀ ਹੈਗੀ ਹੈ ਇਹ ਬਰਾਮਦ ਹੋਈ ਸੀ ਸੋ ਇਹਨਾਂ ਨੂੰ ਇਸ ਮੁਕਦਮੇ ਵਿੱਚ ਇਸ ਬੰਦੀ ਮੁਕਦਮਾ ਨੰਬਰ 10 922025 1885 ਦਰਜ ਕੀਤਾ ਗਿਆ ਉਸ ਨੂੰ ਗ੍ਰਫਤਾਰ ਕਰਕੇ ਅਰਮਾਨ ਲਿਆ ਗਿਆ ਅਰਧਾਨੇ ਰਿਮਾਂਡ ਮਿਤੀ 11/2025 ਨੂੰ ਤਿੰਦਰ ਸ਼ਾਹ ਤੇ ਉਪਿੰਦਰ ਸ਼ਾਹ ਦੀ ਪੁਸ਼ਗੀਸ਼ ਤੇ ਅੱਗੇ ਹੋਰ ਇਹ ਇਨਕਸ਼ਾਬ ਕੀਤਾ ਇਹਨਾਂ ਨੇ ਵੀ ਜਿਹੜੀ ਵੀਮ ਹੈ ਹੋਰ ਕੋਈ ਕੁਝ ਵੀਮ ਜਿਹੜੀ ਹੈਗੀ ਹੈ ਇਹਨਾਂ ਨੇ ਵੇਚੀ ਸੀ ਕੋਈ ਹਿਰਾ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਠਕਰਵਾਲ थाना ਕਾਨੂੰਮਾਨ ਇਹਨੂੰ ਫੀਮ ਵੇਚੀ ਸੀ ਸੋ ਇਹਦੇ ਇਸੇ ਮਕਦਮੇ ਵਿੱਚ ਇਹਨੂੰ ਨਾਮਜ਼ਦ ਕੀਤਾ ਗਿਆ ਹੀਰਾ ਸਿੰਘ ਨੂੰ ਔਰ ਉਹਦੀ ਇਨਕਸ਼ਾਫ ਤੇ ਜਿਹੜਾ ਹੈਗਾ ਫਰਜ਼ਾ ਜਿਹੜੀ ਹੈਗੀ ਰਿਕਵਰੀ 2 ਕਿਲੋ 500 ਗ੍ਰਾਮ ਦੀ ਫੀਮ ਹੈ ਉਹ ਜਿਹੜੇ ਕਮਾਦ ਦੇ ਖੇਤ ਵਿੱਚੋਂ ਹੀਰਾ ਸਿੰਘ ਪਾਸੋਂ ਬਰਾਮਦ ਕਰਾਈ ਗਈ ਹੈ ਸੋ ਐਸਪੀ ਦਿਨਾਂ ਨਗਰ ਦੇਲਪ੍ਰੀਤ ਤੇ ਇਹ ਐਸਐਚਓ ਔਰ ਗੁਰਵਿੰਦਰ ਅਨਜਾਸ ਨੇ ਬੜੀ ਮਿਹਨਤ ਕਰਕੇ और काउंटर इंटैलीजेंस टीम ने अपनी ज्वाइंट प्रेशन करके और यीज़ की रिकवरी की है और अगों भी जी है इस तरह तरह की जी नशे के खिलाफ जो मुहिम है चलाई जा जारी रहेगी ये फरदर असी हम इस संबंधी असं रिमांड लैके फर्दर इन्वैसटेट कर रहे हैं तो सारे पता करा तो बैकग्राउंड पता करा जो आ, उस स्टेट में इन खिलाफ किचे दर्ज ने जितने कितने इन्वॉल्व ने तो फर्दर पार्ट वार्ट इन्वैसीगे असं कर रहे ਇਹਨਾਂ ਵਿੱਚ ਪ੍ਰਵਾਸੀ ਇਹ ਦੋਨੇ ਹਾਂ ਇਹ ਬਿਆਸਟੇਡ ਦੇਣ ਵਾਲੇ ਨੇ ਸਿਤਾਮੜੀ ਡਿਸਟ੍ਰਿਕਟ ਦੇ ਇਹ ਕੰਮ ਇਹੀ ਕੰਮ ਕਰਦੇ ਨੇ ਇਹ ਬਾਹਰੋਂ ਜਿਨੀ ਕਿ ਮੋਸਟਲੀ ਜਿਹੜੇ ਹੈਗਾ ਬਿਹਾਰ ਸਟੇਟ ਤੋਂ ਜਿਹੜੇ ਹੈਗੇ ਨੇ ਟਾਪਾਟੋ ਬਿਆਂ ਲਈ ਜਾਂ ਹੋਰ ਇਹਦੇ ਰੀਫੀਲ ਸਪਲਾਈ ਕਰਦੇ ਨੇ ਇਹਨੀ ਫਰਦਰ ਹੋਣ ਅਸੀਂ ਇਨਵੈਸਟਿਗੇਟ ਕਰਾਂਗੇ ਪੜਤਾਲ ਕਰ ਰਹੇ ਹਾਂ ਅਸੀਂ ਇਹ ਚੀਜ਼ ਦੀ ਫਰਮਾਨ ਲੈ ਕੇ ਨਾ ਹੋਰ ਅੱਗੇ ਪਤਾ ਕਰਾਂਗੇ ਵੀ ਇਹ ਕਿੱਥੋਂ ਇਹਨਾਂ ਦਾ ਕਿੰਗਪਿੰਨ ਪਿੱਛੇ ਕੌਣ ਹੈ ਹਾਂਜੀ ਜਿਹੜਾ ਹੀਰਾ ਫੜਿਆ ਜੀ ਉਹਦੇ ਉਹ ਵੀ ਉਹ ਖਾਂਦਾ ਹੈ ਜਾਂ ਉਹ ਵੀ ਅੱਗੇ ਵੀ ਨਹੀਂ ਜਿਹੜਾ ਹੀਰਾ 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 ਵੀ ਇਹ ਹੁਣ ਫਰਦਰ ਅਸੀਂ ਅੱਗੇ ਕਰ ਰਹੇ ਆਂ ਜੇ ਇਨਵੈਸਟੀਗੇਟ ਕਰ ਰਹੇ ਆਂ ਵੀ ਫਰਦਰ ਜੇ ਰਿਕਵਰੀ ਹੋਈ ਹੈ ਵੀ ਅੱਗੇ ਵੇਚਦਾ ਜੋ ਕਿ ਪਤਾ ਕਰਾਂਗੇ